ਹੈਂ? ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਇੱਕ ਉਸ ਜਗ੍ਹਾ ਦੇ ਉੱਪਰ ਆਇਆ ਹੋਇਆ ਵੀਡੀਓ ਬਣਾਉਣ ਵਾਸਤੇ, ਬਾਉਲੀ ਸਾਹਿਬ, ਜੋ ਤੁਸੀਂ ਜਾਣਦੇ ਹੋਵੋਗੇ, ਕੀਰਤਨਪੁਰ ਸਾਹਿਬ ਕਹਿ ਦਿੰਦੇ ਆਪਾਂ। ਮੈਂ ਅੱਜ ਆਪਣੀ ਵੀ ਵੀਡੀਓ ਸ਼ੂਟ ਕਰ ਰਿਹਾ ਹੈਗਾ। ਆਪਣੀ ਦਾ ਮਤਲਬ ਇਹ ਆ ਵੀ ਜਿਹੜੇ ਆ ਮੇਰੇ ਨਹੁੰ ਨੇ, ਜਿਹੜੇ ਤੁਸੀਂ ਦੇਖ ਰਹੇ ਹੋ, 10 ਆਹ 10 ਪੈਰਾਂ ਦੇ, ਇਹ ਇਸ ਜਗ੍ਹਾ ਦੇ ਵਿੱਚ ਆਉਣੇ ਨੇ ਕਿਸੇ ਦਿਨ, ਠੀਕ ਆ। ਵੀ ਉਹ ਕਿੰਨੇ ਸਾਲਾਂ ਨੂੰ, ਸਾਲ ਨੂੰ, 5 ਸਾਲਾਂ ਨੂੰ, 4 ਦਿਨਾਂ ਨੂੰ, ਠੀਕ ਆ, ਤੇ ਕਿੰਨੇ ਸਾਲ ਦੀ ਉਮਰ ਨੂੰ ਇੱਥੇ ਆਉਣਾ ਹੈ। ਮੈਂ ਆਪਣੀ ਜਗ੍ਹਾ ਆਪਦੇ ਅੱਖਾਂ ਨਾਲ ਦੇਖਣਾ ਚਾਹੁੰਦਾ ਗਾ। ਤੇ ਆਜੋ ਤੁਹਾਨੂੰ ਦਿਖਾਉਣਾ ਗਾ, ਠੀਕ ਆ। ਤੇ ਇਹ ਸੱਚ ਆ। ਤੇ ਆਹ ਬਾਉਲੀ ਸਾਹਿਬ ਆ। ਤੇ ਇੱਧਰੋਂ ਉੱਪਰੋਂ ਆਹ ਜਿਹੜੇ ਲੋਕ ਕੱਪੜੇ ਲਈ ਆਉਂਦੇ ਆਗੇ ਚੱਕੀ, ਇਹ ਜਿਹੜੇ ਪਾਏ ਹੁੰਦੇ ਆ, ਹੰਢਾਏ ਹੁੰਦੇ ਆ, ਉਹ ਨਾਲ ਹੀ ਚੱਕ ਕੇ ਲੈ ਕੇ ਆਉਂਦੇ ਹੁੰਦੇ ਆ। ਤੇ ਫਿਰ ਤੇ ਇੱਥੇ ਸੁੱਟ ਦਿੰਦੇ ਆਗੇ। ਤੇ ਜਿੰਨੇ ਫੁੱਲ ਹੁੰਦੇ ਆਗੇ ਇੱਥੇ, ਕੋਈ ਨੌਜਵਾਨ, ਕਿਸੇ ਦੀ 40 ਸਾਲ ਦੀ ਉਮਰ, ਕੋਈ ਬੁੱਢਾ ਹੋ ਕੇ ਤੇ ਇੱਥੇ ਆ ਕੇ ਫੁੱਲ ਤੇਰਦੇ ਆਗੇ, ਠੀਕ ਹੈ ਜੀ। ਆਹ ਤੇਰੀ ਜਾਂਦੇ ਆਗੇ ਤੇ ਤੁਹਾਨੂੰ ਦਿਖਾਉਣੇ ਆਗੇ, ਉਹ ਮੁੰਡਾ ਸਾਹਮਣੇ ਤੇਰੀ ਜਾਂਦਾ ਫੁੱਲ। ਤੇ ਉਹ ਦੇਖੋ, ਇੱਕ ਨਾ ਇੱਕ ਦਿਨ ਇੱਥੇ ਆਪਣੇ ਫੁੱਲ ਪੈਣੇ ਆਗੇ। ਮੈਂ ਇਹ ਆਪਣੀ ਚੀਜ਼ ਜੋ ਮੇਰੇ ਫੁੱਲ ਇੱਥੇ ਪੈਣੇ ਆਗੇ, ਆਪਦਾ ਇਹ ਆਪਦੇ ਅੱਖੀਂ ਦੇਖਣਾ ਚਾਹੁੰਦਾ, ਕਿਉਂਕਿ ਮੈਨੂੰ ਬਾਅਦ ਚੋਂ ਕੀ ਦੇਖਣਾ ਵੀ ਕੌਣ ਆਊਗਾ, ਕਿਸ ਤਰ੍ਹਾਂ ਪਾਉਣਗੇ, ਕਿਸ ਤਰ੍ਹਾਂ ਮਤਲਬ ਇਹਦੇ ਵਿੱਚ ਤੇਰਨਗੇ। ਮੈਂ ਅੱਜ ਉਹ ਆਪਣਾ ਸੱਚ ਦੇਖਣ ਆਇਆ ਗਾ, ਜਿਹਨੂੰ ਕਦੇ ਵੀ ਆਪਾਂ ਲੁਕੋ ਨਹੀਂ ਸਕਦੇ ਦੁਨੀਆ ਦੇ ਉੱਪਰੋਂ। ਤੇ ਜਿੰਨੇ ਜਾਣੇ ਉਹ ਸਾਹਮਣੇ ਪਾਈ ਜਾਂਦੇ ਆਗੇ ਤੇ ਉਹਦੇ ਵਿੱਚ ਫੁੱਲ ਪੈ ਰਹੇ ਆਗੇ। ਤੇ ਕਿਸੇ ਦਾ ਭਾਈ ਹੋਊ, ਕਿਸੇ ਦਾ ਪੁੱਤ ਹੋਊ, ਕਿਸੇ ਦਾ ਪਿਓ ਹੋਊ, ਕਿਸੇ ਦੀ ਭੈਣ ਹੋਊ, ਤੇ ਸਭ ਨੇ ਇੱਥੇ ਆਉਣਾ ਹੈ ਤੇ ਸਭ ਦੇ ਫੁੱਲ ਇੱਥੇ ਤੇਰੇ ਜਾਣੇ ਹੈਗੇ। ਤੇ ਚਾਰ ਭਾਈ ਇਕੱਠੇ ਹੋ ਕੇ ਲੈ ਕੇ ਆਉਂਦੇ ਹੈਗੇ। ਆਹ ਨਹੁੰ ਜਿਨ੍ਹਾਂ ਨਾਲ ਆਪਾਂ ਖਾਂਦੇ ਪੀਂਦੇ ਹਾਂ, ਪੈਰਾਂ ਦੇ ਜਿਨ੍ਹਾਂ ਨਾਲ ਤੁਰਦੇ ਫਿਰਦੇ ਆਂਗੇ, ਇਹ ਸੱਚਾਈ ਹੈ ਵੀ ਇਸ ਬਾਉਲੀ ਸਾਹਿਬ ਦੇ ਵਿੱਚ ਤੇਰੇ ਜਾਂਦੇ ਨੇ। ਕੀਰਤਨਪੁਰ ਸਾਹਿਬ ਇਹ ਜਗ੍ਹਾ ਬਣੀ ਹੋਈ ਆ, ਉਹ ਸਾਹਮਣੇ ਬਾਈ ਲੱਗ ਰਹੇ ਨੇ ਤੇ ਉਹ ਦਿਖਾ ਦਿਓ। ਤੇ ਮੈਂ ਦੇਖਣਾ ਚਾਹੁੰਦਾ ਸੀ ਆਪਦੇ ਹੱਥੀਂ ਮਹਿਸੂਸ ਕਰਕੇ। ਇੱਧਰ ਦੀ ਦਿਖਾਉਣੇ ਆ ਜਾ, ਇੱਧਰ ਦੀ ਆ ਜਾ, ਇੱਧਰ। ਇਸ ਪਾਣੀ ਨੂੰ ਵੀ ਮੈਂ ਛੂਹ ਕੇ ਆਪਦੇ ਹੱਥਾਂ ਨਾਲ ਦੇਖਣਾ, ਮਹਿਸੂਸ ਕਰਨਾ ਚਾਹੁੰਦਾ ਗਾ। ਤੇ ਤੁਸੀਂ ਕਿਹੜੇ ਕਿਹੜੇ ਆਏ ਹੋਵੋਗੇ? ਤੇ ਸਾਰੇ ਇੱਥੇ ਟੋਟਲੀ ਦੁੱਖ ਦੇ ਵਿੱਚ ਆਉਂਦੇ ਹੈਗੇ ਤੇ ਖੁਸ਼ੀ ਕੋਈ ਨਹੀਂ ਆਉਂਦਾ, ਪਰ ਮੈਂ ਖੁਸ਼ ਨਸੀਬ ਹਾਂ ਜੋ ਪਹਿਲਾਂ ਇਸ ਚੀਜ਼ ਨੂੰ ਮਹਿਸੂਸ ਕਰ ਰਿਹਾ, ਕਿਉਂਕਿ ਸੱਚ ਤਾਂ ਇਹ ਆ, ਫਿਰ ਦੋ ਚਾਰ ਜਣੇ ਲੈ ਕੇ ਆਉਣਗੇ। ਤੇ ਮੈਂ ਹੁਣ ਫਿਲਹਾਲ ਖੁਦ ਆਪਦੇ ਅੱਖੀਂ ਚੱਲ ਕੇ ਆਇਆ, ਦੇਖਣਾ ਚਾਹੁੰਦਾ ਵੀ ਇਹ ਉਹਦਾ ਪਾਣੀ ਕਿਹੋ ਜਿਹਾ। ਤੇ ਆਹ ਪਾਣੀ ਆ ਉਹ, ਵਾਹਿਗੁਰੂ।
ਠੰਡਾ ਬਹੁਤ ਜ਼ਿਆਦਾ ਹੈ, ਠੀਕ ਹੈ ਜੀ। ਤੇ ਸੱਚ ਦੇਖੋ ਕਿੰਨਾ ਕੌੜਾ ਹੁੰਦਾ ਹੈ, ਇਹ ਸਹਿਣ ਨਹੀਂ ਕੀਤਾ ਜਾ ਸਕਦਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜੇ ਕਦੀ ਗੇੜਾ ਵੱਜਿਆ ਤਾਂ ਇਸ ਪਾਣੀ ਨੂੰ ਮਹਿਸੂਸ ਜ਼ਰੂਰ ਕਰਿਓ। ਤੇ ਸਤਿ ਸ੍ਰੀ ਅਕਾਲ ਜੀ।